ਫਿਰੋਜ਼ਪੁਰ ਕੈਂਟ ਵਿੱਚ ਅੱਜ ਕੰਟੋਨਮੈਂਟ ਬੋਰਡ ਵੱਲੋਂ ਪੀਲਾ ਪੰਜਾ ਚਲਾਇਆ ਗਿਆ, ਜਿੱਥੇ ਪਿਛਲੇ ਕਈ ਸਾਲਾਂ ਤੋਂ ਲੋਕ ਆਪਣਾ ਰੁਜ਼ਗਾਰ ਚਲਾ ਰਹੇ ਸਨ। ਇਸ ਦੌਰਾਨ ਪੀਲਾ ਪੰਜਾ ਚੱਲਦਾ ਦੇਖ ਦੁਕਾਨਦਾਰ ਫੁੱਟ-ਫੁੱਟ ਰੋਏ। ਇਸ ਮੌਕੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਹਿਲਾਂ ਇਹਨਾਂ ਲੋਕਾਂ ਨੂੰ ਨੋਟਿਸ ਦਿੱਤਾ ਗਿਆ ਸੀ, ਜਿਸ ਉਪਰੰਤ ਅੱਜ ਕਾਰਵਾਈ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ ਅਤੇ ਹਟਾਏ ਗਏ ਨਾਜਾਇਜ਼ ਕਬਜ਼ੇ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੇ ਉਨ੍ਹਾਂ ਨੂੰ ਰੋਡ ਤੇ ਲਿਆ ਦਿੱਤਾ ਹੈ। ਇੱਕ ਪਾਸੇ ਸਰਕਾਰ ਰੋਜ਼ਗਾਰ ਦੇਣ ਦੀ ਗੱਲ ਆਖ ਰਹੀ ਹੈ ਅਤੇ ਦੂਸਰੇ ਪਾਸੇ ਰੋਜ਼ਗਾਰ ਖੋਹਿਆ ਜਾ ਰਿਹਾ ਹੈ।
ਹੰਸਰਾਜ।
ਸਰ, ਅੱਜ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਕੈਂਟ ਬੋਰਡ ਵੱਲੋਂ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਨੂੰ ਦੋ ਮਹੀਨੇ ਪਹਿਲਾਂ ਕਿਹਾ ਸੀ ਅਸੀਂ, ਦੋ ਢਾਈ ਮਹੀਨੇ ਪਹਿਲਾਂ ਬੁਲਾ ਕੇ ਇਹਨਾਂ ਨੂੰ ਕਿਹਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਸੀ, ਇਹਨਾਂ ਨੂੰ ਬੁਲਾਇਆ ਸੀ ਕਿ ਤੁਸੀਂ ਉਹ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਹੋ, ਜਗ੍ਹਾ ਖਾਲੀ ਕਰ ਦਿਓ। ਇਹਨਾਂ ਨੇ ਸਮਰਸੀਬਲ ਮੋਟਰ ਲਗਾਈ ਹੋਈ ਆ ਬਿਨਾਂ ਪਰਮਿਸ਼ਨ ਤੋਂ, ਬਿਨਾਂ ਪਰਮਿਸ਼ਨ ਤੋਂ ਕਨੈਕਸ਼ਨ ਲਿੱਤੇ ਹੋਏ ਆ। ਤੇ ਅਸੀਂ ਇਹਨਾਂ ਨੂੰ ਕਈ ਵਾਰ ਬੁਲਾਇਆ ਵੀ, ਪਰ ਨਹੀਂ ਆਏ। ਦੋ ਮਹੀਨੇ ਤੋਂ ਬਾਅਦ ਵੀ ਇਹਨਾਂ ਨੂੰ ਦਸ ਦਿਨ ਦਾ ਟਾਈਮ ਇਹਨਾਂ ਨੇ ਲਿੱਤਾ ਤੇ ਅਸੀਂ ਦਸ ਦਿਨਾਂ ਦਾ ਵੀ ਟਾਈਮ ਦਿੱਤਾ। ਉਸ ਤੋਂ ਇਲਾਵਾ ਪੰਜ ਸੱਤ ਦਿਨ ਹੋਰ ਇਹਨਾਂ ਨੂੰ ਬੰਦੇ ਸੀਓ ਮੈਡਮ ਨੇ ਉਹ ਦਿੱਤੇ ਇਹਨਾਂ ਨੂੰ। ਉਸ ਤੋਂ ਬਾਅਦ ਵੀ ਇਹ ਕੋਈ ਕਾਰਵਾਈ ਕਰ ਰਹੇ, ਸੁਬਾਹ ਆਉਂਦੇ ਗੱਡੀਆਂ ਤੋੜਨ ਲੱਗ ਜਾਂਦੇ ਆ, ਕੋਈ ਨੋਟਿਸ ਦੀ ਪਰਵਾਹ ਹੀ ਨਹੀਂ ਕਰਦੇ।
ਇਹਦੇ ਵਿੱਚ ਕਿੰਨਿਆਂ ਤੇ ਕਾਰਵਾਈ ਕੀਤੀ ਜਾ ਰਹੀ, ਖੋਖੇ ਕਿੰਨੇ ਹੈਗੇ ਨੇ?
ਤੇ ਸਭੀ ਤਕਰੀਬਨ ਜਿੰਨੇ ਵੀ ਖੋਖੇ ਆ, ਅਸੀਂ ਇਹਨਾਂ ਨੂੰ ਪਹਿਲਾਂ ਜਗ੍ਹਾ ਵੀ ਦੇ ਰਹੇ, ਅਲਾਟਮੈਂਟ ਕਰੇ ਸਾਈਡ ਤੇ, ਜਿੱਥੇ ਕੋਈ ਜਗ੍ਹਾ ਬਣਦੀ ਹੈ ਤੁਸੀਂ ਆਪਣੀ ਲੈ ਲਓ, ਪਰ ਇਹ ਨਹੀਂ ਜਾ ਕੇ ਖੁਸ਼ੀ, ਕਹਿੰਦੇ ਅਸੀਂ ਤਾਂ ਇੱਥੇ ਰਹਿਣਾ।
ਸਰ, ਇਹਨਾਂ ਦਾ ਮੰਥਲੀ ਰੈਂਟ ਜਾ ਰਿਹਾ ਸੀ ਪਹਿਲਾਂ?
ਮੰਥਲੀ ਰੈਂਟ ਆਈ ਨਹੀਂ ਰਿਹਾ ਕਈਆਂ ਦਾ ਜੀ।
ਕਈਆਂ ਦਾ ਨਹੀਂ ਆ ਰਿਹਾ। ਤੇ ਹੁਣ ਕਿੱਥੇ ਜਗ੍ਹਾ ਦੇ ਰਹੇ ਹੋ ਤੁਸੀਂ ਇਹਨਾਂ ਨੂੰ?
ਹਾਂ ਜੀ, ਮੈਂ ਦੋ ਮਿੰਟ, ਹਾਂਜੀ, ਕਹਿ ਰਹੇ ਵੀ ਜਿੱਥੇ ਤੁਹਾਨੂੰ ਸੂਟੇਬਲ ਲੱਗਦੀ ਹੈ ਬਨੋਲਾ ਸਕੂਲ ਦੇ ਬੈਕ ਸਾਈਡ। ਤੂੰ ਪੱਤਰਕਾਰ ਹੈ? ਤੂੰ ਪੱਤਰਕਾਰ ਹੈ?
ਨਹੀਂ ਵੀਰੇ, ਨਹੀਂ ਪਤਾ।
ਮੇਰੇ ਫਾਦਰ ਜੀ ਦਾ ਨਾਮ ਕੁੱਲਾ ਸਿੰਘ ਆ ਜੀ। ਮੈਂ ਹੈਂਡੀਕੈਪ ਬੰਦਾ ਜੀ। ਮੇਰੇ ਛੋਟੇ ਛੋਟੇ ਦੋ ਬੱਚੇ ਆ ਤੇ ਮੈਂ ਕੋਈ ਨਾ ਕੋਈ ਮੇਰੀ ਇੱਥੇ ਦੁਕਾਨ ਸੀਗੀ, ਮੇਰੇ ਫਾਦਰ ਜੀ ਨੇ ਕੇਸ ਜਿੱਤਿਆ ਸੀਗਾ। ਮੈਂ ਇਹ ਸਾਨੂੰ ਹੁਣ ਇੱਕ ਕੰਟੋਨਮੈਂਟ ਬੋਰਡ ਦੇ ਮੁਲਾਜ਼ਮ ਹੰਸਰਾਜ ਜੀ ਕਹਿੰਦੇ ਨੇ ਤੁਹਾਡੇ ਫਾਦਰ ਜੀ ਨੇ ਲੱਖ ਰੁਪਈਆ ਲਿਆ ਸੀਗਾ ਜੀ। ਇਹਨੇ ਕਹਿੰਦੇ ਸਾਨੂੰ, ਕਹਿੰਦੇ ਲੱਖ ਰੁਪਈਆ ਉਹਨਾਂ ਲਿਆ ਜੀ। ਸਾਨੂੰ ਪ੍ਰੂਫ ਕਰਨ ਵੀ ਉਹਨਾਂ ਲੱਖ ਰੁਪਈਆ ਕਿੱਥੇ ਲਿਆ ਸੀਗਾ। ਮੈਂ ਖੁਦ ਹੈਂਡੀਕੈਪ ਬੰਦਾ ਜੀ, ਮੈਂ ਖੁਦ ਕੁੱਲਾ ਸਿੰਘ ਦਾ ਲੜਕਾ, ਮੇਰੇ ਕੋਲ ਆਈਡੀ ਪ੍ਰੂਫ ਪਏ ਹੋਇਆ ਜੀ। ਕੰਟੋਨਮੈਂਟ ਤੋਂ ਕੇਸ ਜਿੱਤਿਆ ਹੋਇਆ ਮੇਰੇ ਫਾਦਰ ਜੀ ਨੇ। ਉਹਦੀ ਸਾਡੇ ਕੋਲੇ ਰੀਜਨਲ ਵੀ ਪਈ ਆ, ਸਾਡੇ ਫੋਟੋ ਸਟੇਟ ਵੀ ਪਈ ਆ।
ਕਿਸ ਤਰ੍ਹਾਂ ਤੋੜਿਆ ਗਿਆ ਦੁਕਾਨ?
ਹਾਂਜੀ, ਇਹ ਹੁਣ ਸਾਡੇ ਨਾਲ ਧੱਕਾ ਕਰਦੇ ਆ ਜੀ।
ਕੌਣ ਕਰਦੇ ਨੇ?
ਕੰਟੋਨਮੈਂਟ ਬੋਰਡ ਧੱਕਾ ਕਰ ਰਹੀ ਹੈ ਜੀ।
ਕਿੰਨੀਆਂ ਦੁਕਾਨਾਂ ਤੋੜੀਆਂ ਨੇ?
ਹਲੇ ਆ ਦੇਖੋ ਤੁਹਾਡੇ ਸਾਹਮਣੇ, ਇੱਥੇ ਮੀਡੀਆ ਸਾਹਮਣੇ ਤੋੜੀ ਜਾਂਦੇ ਆ, ਤੋੜ ਭੰਨ ਕੀਤੀ ਜਾਂਦੇ ਆ ਜੀ। ਕੋਈ ਨੋਟਿਸ ਨਹੀਂ ਇਹਨਾਂ ਲਾਇਆ, ਕੋਈ ਸਾਨੂੰ ਕੋਈ ਦੱਸਿਆ ਨਹੀਂ ਜੀ।
ਕੋਰਟ ਤੋਂ ਹੀ ਕੇਸ ਜਿੱਤੇ ਨੇ, ਕੋਰਟ ਦੀ ਕੀ ਹੈ, ਮੰਨਦੇ ਨਹੀਂ ਇਸ ਚੀਜ਼?
ਨਹੀਂ ਮੰਨਦੇ ਜੀ।
ਕੀ ਕਹਿ ਰਹੇ?
ਇਹ ਕਹਿੰਦੇ ਨਹੀਂ ਜੀ, ਅਸੀਂ ਜਾਂਦੇ ਨਹੀਂ ਕੋਰਟ।
ਨਹੀਂ, ਇਹ ਕਾਗਜ਼ ਪੱਤਰ ਲੈ ਕੇ ਤੁਸੀਂ ਮੈਡਮ ਕੋਲ ਗਏ ਸੀ?
ਮੈਡਮ ਕੋਲ ਗਏ ਆ ਜੀ, ਮੈਡਮ ਕੋਈ ਸੁ- ਸੁਣਵਾਈ ਨਹੀਂ ਕੀਤੀ ਜੀ, ਕੋਈ ਸੁਣਵਾਈ ਨਹੀਂ ਕਰਦੀ ਜੀ। ਮੈਂ ਹੈਂਡੀਕੈਪ ਬੰਦਾ ਜੀ।
ਮੈਡਮ ਕੌਣ ਹੈ?
ਹਾਂਜੀ।
ਮੈਡਮ ਕੌਣ ਹੈ?
ਮੈਡਮ ਇਹਨਾਂ ਦੇ ਨਾਮ ਨਹੀਂ ਜਾਣਦੇ ਜੀ। ਮੈਡਮ ਵੱਡੇ ਆ ਜੋ ਇਹਨਾਂ ਦੇ ਸੁਪਰਡੈਂਟ ਜੋ ਅਫਸਰ ਆ, ਜੋ ਸੀਓ ਮੈਡਮ ਆ ਕਹਿੰਦੇ ਆ ਜੀ।
ਕੀ ਮੰਗ ਹੈ?
ਸਾਡੀ ਤਾਂ ਇਹੀ ਮੰਗ ਹੈ ਜੀ, ਸਾਨੂੰ ਗਰੀਬਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ, ਸਾਡੀ ਰੋਟੀ ਚੱਲਦੀ ਹੈ ਇੱਥੇ।
ਰੇਸ਼ਮ ਲਾਲ ਜੀ।
ਕਾਹਦੀ ਦੁਕਾਨ ਤੁਹਾਡੀ?
ਮੇਰੀ ਟਾਇਰ ਪੈਂਚਰਾਂ ਦੀ ਜੀ।
ਕਿੱਥੇ?
ਸਾਡੀ ਸਕੂਲ ਦੇ ਸਾਹਮਣੇ ਸ਼ੰਸ਼ਨ ਮਾਡਲ ਦੇ।
ਅੱਜ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ, ਕਿਸ ਤਰ੍ਹਾਂ ਚਲਾਇਆ ਜਾ ਰਿਹਾ?
ਹਾਂਜੀ, ਇਹ ਧੱਕਾ ਹੋ ਰਿਹਾ ਸਾਡੇ ਨਾਲ ਜੀ। ਤੇ ਮੈਂ ਪੈਂਚਰਾਂ ਦਾ ਕੰਮ ਕਰਦਾ ਜੀ।
ਹਾਂਜੀ।
ਮੈਂ ਕੋਰਟ ਤੋਂ ਕੇਸ ਵੀ ਜਿੱਤਿਆ ਜੀ ਤੇ ਕੋਰਟ ਦੇ ਅਦਾਲਤ ਨੂੰ ਕੋਈ ਨਹੀਂ ਮੰਨ ਰਿਹਾ ਜੀ, ਸਾਰਾ ਕੁਝ ਕਰ ਰਹੇ ਪਏ।
ਕੀ ਹੁਣ ਮੰਗ ਹੈ ਤੁਹਾਡੀ? ਗਰੀਬ ਦਾ ਕਲੋਨੀ ਹੈ।
ਹਾਂਜੀ, ਮੈਂ ਕਹਿੰਦਾ ਜੀ, ਮੈਂ ਗਰੀਬ ਆਦਮੀ, ਮੈਨੂੰ ਇੱਥੇ ਥਾਂ ਦਿੱਤੀ ਜਾਵੇ ਰੋਟੀ ਖਾਣ ਦਾ, ਮੇਰਾ ਰੁਜ਼ਗਾਰ ਚੱਲੇ। ਮੈਂ ਬਿਰਧ ਆਦਮੀ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਹਾਂਜੀ, ਮੇਰੇ ਦੋ ਮੁੰਡੇ ਜੀ, ਇੱਕ ਕੁੜੀ ਹੈ ਜੀ।
ਪੈਂਚਰ ਲਾ ਕੇ ਗੁਜ਼ਾਰਾ ਕਰਦੇ?
ਹਾਂਜੀ ਹਾਂਜੀ, ਮੇਰੇ ਘਰ ਦੀ ਬਹੁਤ ਹੈਂਡੀਕੈਪਟ ਹੈਗੀ ਹੈ ਜੀ।
ਤੇ ਹੁਣ ਪ੍ਰਸ਼ਾਸਨ ਨੇ ਤੁਹਾਨੂੰ ਦੱਸ ਕੇ ਤੋੜੇ ਨੇ ਕਿ ਬਿਨਾਂ?
ਨਹੀਂ ਤੇ ਬਸ ਧੱਕੇ ਨਾਲ ਜੀ।
ਕੀ ਮੰਗ ਹੁਣ?
ਹਾਂਜੀ, ਮੈਂ ਕਹਿੰਦਾ ਮੈਨੂੰ ਮਨਜ਼ੂਰੀ ਇੱਥੇ ਤੇ ਇੱਥੇ ਬੈਠਾ ਨਾ ਰੋਟੀ ਖਾਣ ਦੀ ਇਜਾਜ਼ਤ ਦਿੱਤੀ ਜਾਵੇ।
निर्मला देवी।
आप क्या यहाँ करते थे?
यहाँ पर तो भैया मैं किराया पर रहती हूँ।
क्या लगाया था?
यहाँ नान का काम करते थे।
नान का काम करते थे। आज कैसे तोड़ी ये दुकान आप?
हाँ जी। अब वो पीछे से तोड़ा तो हमारी भी तोड़ दिया।
पर दिया था आपको, जारी किया था कोई नोटिस?
नोटिस नहीं दिया था हमारे।
नोटिस नहीं दिया?
नहीं दिया था।
अब क्या कहना चाहते हो सरकार को?
अब सरकार जे करे, हम क्या करें, और तो हम कुछ नहीं कर सकते।
आपका रोजगार खोया जा रहा है, क्या कहना चाहते हो?
रोजगार तो खो गया, अब खाएगा क्या? अब खो गया रोजगार के, अब रह गया क्या? सब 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 रोजगार का तो हमारे खा पी के बराबर कर दिया। हम तो बिहार से रहने वाले, हम यहाँ पर हम नान का काम करते थे, लोग खाते थे, बस हो गया।
कहाँ कहाँ लगाते थे ये?
और यही है।
ये किसके सामने है? हाँ, डीसी दफ्तर के सामने है।
डी सी दफ्तर के सामने है। जी।
प्रशासन नहीं आया डीसी दफ्तर का कोई?
नहीं, कोई ना आया।
हाँ, ਕੀ ਤੁਹਾਡਾ ਜੀ?
ਮੇਰਾ ਨਾਮ ਭਜਨਪ੍ਰੀਤ ਹੈ ਜੀ।
ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਇੱਥੇ ਜੀ ਟਾਇਰਾਂ ਨੂੰ ਪੈਂਚਰ ਲਾਉਣਾ ਤੇ ਗੱਡੀਆਂ ਧੋਨਾ ਜੀ ਮੈਂ।
ਕਿਹੜੀ ਜਗ੍ਹਾ ਤੇ ਦੁਕਾਨ ਹੈ?
ਆਹ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਜੀ।
ਡੀਸੀ ਆਫਿਸ ਦੇ ਬਿਲਕੁਲ ਸਾਹਮਣੇ।
ਹਾਂਜੀ ਹਾਂਜੀ, ਅਸੀਂ ਚਾਲੀ ਸਾਲ ਤੋਂ ਇੱਥੇ ਬੈਠੇ ਹਾਂ ਜੀ, ਪੈਂਤੀ ਚਾਲੀ ਸਾਲ ਤੋਂ, ਬਿਆਸੀ ਤਰਾਸੀ ਤੇ ਬੈਠੇ ਹਾਂ ਜੀ।
ਅੱਜ ਕਿਵੇਂ ਆ ਜਿਹੜੀ ਦੁਕਾਨਾਂ ਤੋੜੀਆਂ ਜਾ ਰਹੀਆਂ, ਖਾਲੀ ਕਰਾਈਆਂ ਜਾ ਰਹੀਆਂ?
ਇਹ ਦੁਕਾਨਾਂ ਸਰ ਤੋੜੀਆਂ ਜਾ ਰਹੀਆਂ, ਸਾਡੇ ਨਾਲ ਤਾਂ ਜਮਾਂ ਹੀ ਧੱਕਾ ਹੀ ਹੋ ਰਿਹਾ ਜੀ। ਅਸੀਂ ਕਿਰਾਇਆ ਦਿੰਦੇ ਪਏ ਹਾਂ, ਸਾਡੇ ਕਿਰਾਏ ਕਿਰਾਏ ਬਿਲਕੁਲ ਕਲੀਅਰ ਆ।
ਹਾਂ ਹਾਂ।
ਕੋਈ ਅਸੀਂ ਰਿਪੋਰਟ ਦਾ ਕੋਈ ਕੋਈ ਇਹ ਨਹੀਂ ਅਸੀਂ ਕੋਈ ਕੋਈ ਚੀਜ਼ ਦੇਣੀ ਹੈ ਉਹਨਾਂ ਨੇ ਕਿਰਾਇਆ ਦੇਣਾ। ਅਸੀਂ ਕਿਰਾਏ ਸਾਰੇ ਕਲੀਅਰ ਕਰਕੇ ਬੈਠੇ ਹਾਂ ਤੇ ਉਹ ਕਹਿ ਰਹੇ ਆ ਜੀ ਤੁਸੀਂ ਨਜਾਇਜ਼ ਬੈਠੇ ਹੋ। ਜਦੋਂ ਅਸੀਂ ਕਿਰਾਇਆ ਦੇ ਰਹੇ ਹਾਂ, ਅਸੀਂ ਸਾਰੇ ਨਜਾਇਜ਼ ਕਿਸ ਕਿਸ ਵਾਸਤੇ ਹਾਂ?
ਕਿੰਨੀ ਦੇਰ
ਤੁਹਾਡੇ ਕੋਲ ਕਿਰਾਏ ਦੀ ਪਰਚੀਆਂ ਹੈਗੀਆਂ ਸਰ?
ਸਾਰਾ ਕੁਝ ਸਾਰਾ ਹੈਗਾ ਮੇਰੇ ਕੋਲ। ਨੱਬੇ, ਮੇਰੇ ਕੋਲ ਛਿਆਨਵੇਂ ਦੀਆਂ ਪਰਚੀਆਂ ਮੈਨੂੰ ਲੱਭ ਗਈਆਂ, ਬਾਕੀ ਜਿਹੜੀਆਂ ਪੁਰਾਣੀਆਂ ਪਰਚੀਆਂ ਜੋ ਨਹੀਂ ਲੱਭੀਆਂ, ਛਿਆਨਵੇਂ ਦੀਆਂ ਪਰਚੀਆਂ ਮੈਂ ਤੁਹਾਨੂੰ ਇਹ ਦਿਖਾ ਵੀ ਦਿੱਤੀਆਂ, ਬੱਚਿਆਂ ਨੇ ਦਿਖਾਈਆਂ ਤੁਹਾਨੂੰ।
ਅੱਜ ਤੁਹਾਨੂੰ
ਸਰ ਅਸੀਂ ਦੋ ਢਾਈ ਸੌ ਬੰਦਾ ਬਰਬਾਦ ਹੋ ਗਏ ਹਾਂ, ਅਸੀਂ ਕਿੱਥੇ ਜਾਵਾਂਗੇ? ਆਹ ਸਾਡੇ ਬੱਚੇ ਬਾਰਾਂ ਬਾਰਾਂ ਪੜ੍ਹ ਕੇ ਉਹ ਗੱਡੀਆਂ ਧੋਂਦੇ ਸੀ, ਉਹ ਸਾਡੇ ਤੋਂ ਉਹ ਵੀ ਰੁਜ਼ਗਾਰ ਖੋਹ ਲਿਆ। ਸਰ ਜਿਹੜੇ ਵਰਕਰ ਜਿਹੜੇ ਵਰਕਰ ਆ ਉਹ ਕਿੱਥੇ ਜਾਣਗੇ?
ਇੱਥੇ ਕੀ ਬਣੇਗਾ?
ਕੀ ਬਣਾਉਣਾ ਇਹਨਾਂ ਨੇ ਇੱਥੇ? ਸਾਨੂੰ ਉਜਾੜ ਕੇ ਕੀ ਮਿਲੂਗਾ?
ਸਾਹਮਣੇ ਡੀਸੀ ਆਫਿਸ ਵੀ ਹੈ।
ਸਾਨੂੰ ਇੱਕੋ ਹੀ ਆ- ਸਾਡਾ ਤਾਂ ਇਹੀ ਹੋਏਗਾ ਕਿ ਅਸੀਂ ਮਰਨ ਦੇ ਕਿਨਾਰੇ ਪਹੁੰਚਾਂਗੇ।
ਡਿਪਟੀ ਦਫ਼ਤਰ ਦਾ ਪ੍ਰਸ਼ਾਸਨ ਆਇਆ ਤੁਹਾਡੇ ਕੋਲ?
ਸਾਡੇ ਕੋਲ ਕੋਈ ਨਹੀਂ ਆਇਆ, ਸਾ- ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਸਾਨੂੰ ਕਿਸੇ ਨੇ ਨਹੀਂ ਆਣ ਕੇ ਪੁੱਛਿਆ, ਸਾਨੂੰ ਕਿਸੇ ਐਮਐਲਏ ਨੇ ਨਹੀਂ ਆਣ ਕੇ ਪੁੱਛਿਆ, ਸਾਨੂੰ ਕਿਸੇ ਐਮਪੀ ਨੇ ਨਹੀਂ ਆਣ ਕੇ ਪੁੱਛਿਆ। ਅਸੀਂ ਇੱਕ ਉਹ ਕ- ਨਾਲੀ ਦੇ ਜਿਵੇਂ ਕੀੜੇ ਹੁੰਦੇ ਆ ਨਾ, ਸਾਨੂੰ ਇਹਨਾਂ ਨੇ ਉਹ ਸਮਝਿਆ ਕਿ ਅਸੀਂ ਇਹ ਨਾਲੀ ਦੇ ਕੀੜੇ ਆ। ਇੱਕ ਗਰੀ- ਇੱਕ ਗਰੀਬੀ ਦਾ ਕਲੰਕ ਆ ਸਾਡੇ ਤੇ।
ਤੁਹਾਡੀ ਤੁਹਾਡੀ ਕੀ ਮੰਗ ਆ? ਤੁਹਾਡੀ ਮੰਗ ਕੀ ਆ?
ਉਹ ਸਾਨੂੰ ਸਰ, ਅਸੀਂ ਵਾਸ਼ਿੰਗ ਦਾ ਬੰਦ ਕਰ ਦਿੰਦੇ ਆ, ਸਾਡੇ ਅੱਡੇ ਇੱਥੇ ਰਹਿਣ ਤੋਂ। ਸਾਡੀ ਰਿਕੁਐਸਟ ਆ, ਅਸੀਂ ਅਸੀਂ ਵਾਸ਼ਿੰਗ ਬੰਦ ਕਰ ਦਿੰਦੇ ਆ, ਸਾਡੇ ਅੱਡੇ ਇੱਥੇ ਨਾ ਚੁਕਾਓ। ਅਸੀਂ ਅਸੀਂ ਮਾਫੀ ਮੰਗਦੇ ਆ, ਮੈਡਮ ਕੋਲ ਮਾਫੀ ਮੰਗ ਲੈਂਦੇ ਆ ਕਿ ਸਾਡੇ ਕੋਲ ਕੋਈ ਗਲਤੀ ਹੋ ਗਈ ਆ। ਕਿ ਕਿਰਾਇਆ ਵਧਾਉਣਾ ਮੈਡਮ ਨੇ, ਅਸੀਂ ਕਿਰਾਇਆ ਦੇਣ ਨੂੰ ਤਿਆਰ ਆ ਵੱਧ, ਸਾਡੇ ਅੱਡੇ ਇੱਥੇ ਰਹਿਣ ਦਿਓ ਪਲੀਜ਼। ਮੈਡਮ ਅੱਗੇ ਰਿਕੁਐਸਟ ਹੈ, ਡੀਸੀ ਸਾਹਿਬ ਅੱਗੇ ਰਿਕੁਐਸਟ ਹੈ, ਅਸੀਂ ਮਰ ਜਾਵਾਂਗੇ ਗਰੀਬ, ਅਸੀਂ ਕਿੱਥੇ ਜਾਵਾਂਗੇ?
ਮੇਰਾ ਤੁਹਾਡਾ ਇਹ ਜਿਹੜੇ ਕਾਗਜ਼ਾਤ ਦਿਖਾ ਰਹੇ ਹੋ, ਇਹ ਕੀ ਚੀਜ਼ ਨੇ?
ਗੁਰਸਿਮਰਨ ਸਿੰਘ। ਇਹ ਬੋਰਡ ਦੀਆਂ ਰਸੀਦਾਂ ਜੀ। ਪੈਂਤੀ ਸਾਲ ਤੋਂ ਇੱਥੇ ਬੈਠੇ ਹੋਏ ਹਾਂ ਅਸੀਂ ਤੇ ਪਹਿਲਾਂ ਡੈਡੀ ਕੰਮ ਕਰਦੇ ਸੀ, ਮੈਂ ਪਲੱਸ ਟੂ ਕੀਤੀ ਹੈ, ਕੋਈ ਨੌਕਰੀ ਨਹੀਂ ਹੈਗੀ ਮੇਰੇ ਕੋਲੇ ਤੇ ਮੈਂ ਇੱਥੇ ਆ ਕੇ ਬਾਪ- ਡੈਡੀ ਨਾਲ ਆਪਣਾ ਕੰਮ ਕਰਾਉਣ ਲੱਗ ਪਿਆ।
ਅੱਛਾ, ਕਾਹਦਾ ਕੰਮ ਸੀ ਤੁਹਾਡਾ?
ਆਪਣਾ ਵਾਸ਼ਿੰਗ ਦਾ ਤੇ ਪੈਂਚਰਾਂ ਦਾ ਕੰਮ ਸੀ ਜੀ।
ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਇਹ ਕੀਤੀ ਜਾ ਰਹੀ ਹੈ ਜੀ, ਬੋਰਡ ਵਾਲੇ ਕਹਿ ਰਹੇ ਇੱਥੋਂ ਦੁਕਾਨਾਂ ਚੱਕੋ ਆਪਣੀਆਂ। ਦੁਕਾਨਾਂ ਚੱਕ ਕੇ ਜਾਵਾਂਗੇ ਕਿੱਥੇ? ਅਸੀਂ ਪਲੱਸ ਟੂ ਕੀਤੀ, ਕੋਈ ਨੌਕਰੀ ਨਹੀਂ ਹੈਗੀ। ਦਸ ਬਾਰਾਂ ਹਜ਼ਾਰ ਰੁਪਏ ਤੇ ਨੌਕਰੀ ਮਿਲਦੀ, ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਖਰਚੇ ਤੁਹਾਨੂੰ ਵੀ ਪਤਾ ਕਿੰਨੇ ਆ ਜੀ।
ਭਾਈ, ਜਿਹੜਾ ਪੀਲਾ ਪੰਜਾ ਚਲਾਇਆ ਤਾਂ ਦੱਸ ਕੇ ਚਲਾਇਆ?
ਹਾਂਜੀ, ਨਹੀਂ, ਇਹ ਸਾਨੂੰ ਨੋਟਿਸ ਦਿੱਤਾ ਸੀ, ਨੋਟਿਸ ਦਿੱਤਾ ਸੀ।
ਆ ਆ ਗਏ ਕਿ ਨੋਟਿਸ
ਸੀਓ ਮੈਮ ਕੋਲ ਗਏ ਸੀ ਅਸੀਂ ਸਾਰੇ ਜਣੇ ਇਕੱਠੇ ਹੋ ਕੇ। ਮੈਡਮ ਕਹਿ ਰਹੀ ਤੁਸੀਂ ਮਤਲਬ ਮੈਂ ਕਰਦੀ ਹਾਂ ਕੋਈ, ਤੇ ਮੈਡਮ ਨੇ ਕੋਈ ਇਹ ਸਾਡਾ ਹੱਥ ਪੱਲਾ ਨਹੀਂ ਫੜਿਆ। ਤੇ ਗਰੀਬ ਬੰਦੇ ਦੋ ਢਾਈ ਸੌ ਬੰਦਾ ਰੁਜ਼ਗਾਰ ਹੋ ਜਾਏਗਾ, ਕਿੱਥੇ ਜਾਏਗਾ?
ਤੁਸੀਂ ਮੈਡਮ ਨੂੰ ਨਹੀਂ ਦੱਸਿਆ ਕਿ ਬੇਰੋਜ਼ਗਾਰ ਹੋ ਰਹੇ ਹਾਂ ਅਸੀਂ ਜਾਂ ਕਿਸ ਤਰ੍ਹਾਂ?
ਅਸੀਂ ਦੱਸਿਆ ਸੀ ਜੀ, ਉਹ ਮੈਡਮ ਕਹਿੰਦੇ ਤੁਸੀਂ ਮੇਰੇ ਆਫਿਸ ਤੋਂ ਜਾਓ ਬਸ, ਮੈਂ ਕਿਸੇ ਦੀ ਗੱਲ ਨਹੀਂ ਸੁਣਨੀ।
ਤੁਹਾਡੀ ਕੋਈ ਗੱਲ ਨਹੀਂ ਸੁਣੀ ਉਹਨਾਂ ਨੇ?
ਨਹੀਂ, ਗੱਲ ਨਹੀਂ ਸੁਣੀ ਜੀ। ਉਹ ਕਹਿ ਰਹੇ ਚੱਕਣੇ ਹੀ ਪੈਣੇ ਆ ਤੁਹਾਨੂੰ, ਅੱਜ ਚੱਕੋ ਕੱਲ ਚੱਕੋ, ਚੱਕਣੇ ਹੀ ਪੈਣੇ ਆ।
ਕੋਈ ਜਗ੍ਹਾ ਦੀ ਵੀ ਗੱਲ ਨਹੀਂ ਹੋਈ ਕਿਤੇ?
ਜਗ੍ਹਾ ਕਿੱਥੇ ਨਹੀਂ ਦਿੱਤੀ ਜੀ ਉਹਨਾਂ ਨੇ ਸਾਨੂੰ।
ਕੋਈ ਗੱਲ ਵੀ ਕੀ ਕੀਤੀ ਕਿ ਜਗ੍ਹਾ ਦੇਵਾਂਗੇ ਜਾਂ ਨਹੀਂ ਦੇਵਾਂਗੇ?
ਨਹੀਂ, ਹਾਲੇ ਜਗ੍ਹਾ ਦਾ ਕੋਈ ਨਹੀਂ ਦੱਸਿਆ ਜੀ ਉਹਨਾਂ ਨੇ।
ਨਹੀਂ, ਪਰ ਅਧਿਕਾਰੀਆਂ ਦਾ ਕਹਿਣਾ ਤੁਹਾਨੂੰ ਜਗ੍ਹਾ ਦਿੱਤੀ ਜਾ ਰਹੀ ਹੈ।
ਜਗ੍ਹਾ ਕਿੱਥੇ ਦਿੱਤੀ ਜਾ ਰਹੀ ਹੈ? ਕਿੱਥੇ ਵੀ ਨਹੀਂ ਦਿੱਤੀ ਜਾ ਰਹੀ।
ਇਹ ਕਹਿੰਦੇ ਸਾਹਮਣੇ ਖੋਖੇ ਸੀਗੇ?
ਹਾਂਜੀ, ਡੀਸੀ, ਹਾਂਜੀ, ਡੀਸੀ ਦਫ਼ਤਰ ਦਾ ਇਹਨਾਂ ਨੇ ਕਿਹਾ ਵਾਸ਼ਿੰਗ ਦਾ ਕੰਮ ਬੰਦ ਕਰ ਦਿਓ।
ਕਿਹੜਾ ਦਫ਼ਤਰ ਹੈਗਾ ਕੋਈ ਸਾਹਮਣੇ? ਡੀਸੀ ਡੀਸੀ ਦਫ਼ਤਰ ਵਾਲੇ ਕੁਝ ਨਹੀਂ ਕਿਹਾ ਉਹਨਾਂ ਨੂੰ ਕੋਈ?
ਨਹੀਂ, ਡੀਸੀ ਦਫ਼ਤਰ ਵਾਲਿਆਂ ਨੇ ਕੁਛ ਨਹੀਂ ਕਿਹਾ। ਇਹਨਾਂ ਨੇ ਕਿਹਾ ਵਾਸ਼ਿੰਗ, ਪਹਿਲਾਂ ਸਾਨੂੰ ਇਹ ਨੋਟਿਸ ਭੇਜਿਆ ਸੀ ਵਾਸ਼ਿੰਗ ਦਾ ਕੰਮ ਬੰਦ ਕਰ ਦਿਓ। ਅਸੀਂ ਕਿਹਾ ਵਾਸ਼ਿੰਗ ਦਾ ਕੰਮ ਬੰਦ ਕਰ ਦਿੰਨੇ ਆ,
ਹਾਂ ਹਾਂ
ਵਾਸ਼ਿੰਗ ਦਾ ਕੰਮ ਬੰਦ ਕਰ ਦਿੰਨੇ ਆ ਅਸੀਂ। ਅਸੀਂ ਪੈਂਚਰਾਂ ਦਾ ਰੋਟੀ ਦਾ ਖਾਵਾਂਗੇ ਨਾ ਜੀ, ਭਾਵੇਂ ਸਾਡੇ ਖੋਖੇ ਇੱਥੇ ਪਏ ਰਹਿਣ ਦਿੰਦੇ ਆ, ਅਸੀਂ ਪੈਂਚਰ ਦਾ ਕੰਮ ਕਰ ਲਾਂਗੇ, ਵਾਸ਼ਿੰਗ ਦਾ ਬੰਦ ਕਰ ਦਾਂਗੇ।
ਕੀ ਹੁਣ ਮੰਗ ਕੀ ਕਰਦੇ ਜੇ?
ਮੰਗ ਇਹੀ ਕਰਦੇ ਆ ਜੀ, ਸਾਡੇ ਖੋਖੇ ਇੱਥੇ ਹੀ ਰਹਿਣ, ਦੋ ਢਾਈ ਸੌ ਬੰਦਾ ਕਿੱਥੇ ਜਾਏਗਾ?
ਤੁਸੀਂ ਜਿਹੜਾ ਖੋਖਿਆਂ ਦਾ ਰੈਂਟ ਸੀ, ਉਹ ਟਾਈਮ ਸਿਰ ਜਮ੍ਹਾਂ ਕਰਾ
ਟਾਈਮ ਸਿਰ ਤੁਸੀਂ ਯਾਰ ਰਸੀਦਾਂ ਵੇਖ ਲਓ ਜੀ, ਸਾਰੀਆਂ ਰਸੀਦਾਂ ਤੁਸੀਂ ਕੈਂਟ ਬੋਰਡ ਜਾ ਕੇ ਪੂਰਾ ਕਢਾ ਸਕਦੇ ਹੋ ਡਿਟੇਲ।
ਕਿੰਨੇ ਚਿਰ ਤੋਂ ਇੱਥੇ ਬੈਠੇ ਜੇ?
ਇੱਥੇ ਪੈਂਤੀ ਸਾਲ ਤੋਂ ਬੈਠੇ ਆ ਜੀ ਅਸੀਂ।
ਕੀ ਮੰਗ?
ਤੇ ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹੀ ਆ ਸਾਡੇ ਖੋਖੇ ਇੱਥੇ ਰਹਿਣ, ਅਸੀਂ ਵਾਸ਼ਿੰਗ ਦਾ ਕੰਮ ਬੰਦ ਕਰ ਦਿੰਦੇ, ਪੈਂਚਰਾਂ ਦਾ ਕੰਮ ਕਰ ਲੈਂਦੇ ਆ।
ਮੇਰਾ ਨਾਂ ਜੀ ਰਣਧੀਰ ਸਿੰਘ।
ਆ ਜਿਹੜੀਆਂ ਦੁਕਾਨ ਖਾਲੀ ਕਰਨ ਦੇ ਤੁਹਾਨੂੰ ਆਰਡਰ ਊਡਰ ਆਏ ਸੀ ਕਿ?
ਹਾਂਜੀ, ਸਾਨੂੰ ਅੱਗੇ ਅੱਗੇ ਡੱਗ ਖਾਲੀ ਕਰਨ ਦੇ ਆਰਡਰ ਆਏ ਸੀ, ਸਾਨੂੰ ਦੁਕਾਨਾਂ ਦਾ ਕੋਈ ਆਰਡਰ ਨਹੀਂ ਦਿੱਤਾ ਇਹਨਾਂ ਨੇ। ਸਾਨੂੰ ਅੱਗੇ ਅੱਗੇ ਜਿਹੜੀ ਜਗ੍ਹਾ ਨਜਾਇਜ਼ ਹੈ, ਉਹ ਅਸੀਂ ਇਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਤੋੜਤੀ ਹੈ।
ਸਾਨੂੰ ਦੁਕਾਨ ਦਾ ਨੋਟਿਸ ਨਹੀਂ ਆਇਆ।
ਸਾਨੂੰ ਦੁਕਾਨ ਦਾ ਨਹੀਂ ਸੀ, ਸਾ ਦੁਕਾਨ ਤੇ ਤੇ ਅਸੀਂ ਪਿਛਲੇ ਤੀਹ ਸਾਲਾਂ ਤੋਂ ਬੈਠੇ ਹਾਂ, ਲਗਾਤਾਰ ਮੰਥਲੀ ਰੈਂਟ ਸਾਡਾ ਜਾ ਰਿਹਾ ਹੈ। ਤੇ ਸਾਨੂੰ ਇਹਦੇ ਆਰਡਰ ਆਏ ਸੀ ਵੀ ਇਹ ਤੁਸੀਂ ਨਜਾਇਜ਼ ਜਗ੍ਹਾ ਅੱਗੇ ਗੱਡੀਆਂ ਧੋਣ ਦੀ ਵਰਤਦੇ ਪਏ ਹੋ, ਤੇ ਅਸੀਂ ਜਿਵੇਂ ਆਰਡਰ ਆਏ ਸਰਕਾਰ ਦੇ, ਅਸੀਂ ਅਸੀਂ ਉਵੇਂ ਹੀ ਜਿੱਦਣ ਆਰਡਰ ਆਏ
ਅਸੀਂ ਉਵੇਂ ਹੀ ਤੋੜ
ਆਹੀ ਆਪਣੇ ਹੱਥੋਂ ਆਪ ਹੀ ਤੋੜੀ ਜਾਂਦੇ ਨੇ
ਅਸੀਂ ਤੋੜਤੇ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਤੋੜਤੇ।
ਅਸੀਂ ਆਪਣੇ ਡੱਗ ਹਟਾਤੇ।
ਹੁਣ ਹੁਣ ਅਸੀਂ ਬਸ ਇਹੀ ਕਹਿੰਦੇ ਆ ਵੀ ਸਾਨੂੰ, ਅਸੀਂ ਪਿਛਲੇ ਤੀਹ ਸਾਲਾਂ ਤੋਂ ਤੁਹਾਨੂੰ ਕਿਰਾਇਆ ਦੇ ਰਹੇ ਹਾਂ, ਸਾਨੂੰ ਕਿਤੇ ਜਗ੍ਹਾ ਦਿਓ ਤੇ ਸਾਡੀ ਰੋਜੀ ਰੋਟੀ ਸ਼ੁਰੂ ਕਰੋ, ਹੋਰ ਸਾਡੀ ਕੋਈ ਮੰਗ ਨਹੀਂ।
ਹੁਣ ਇਹ ਜਗ੍ਹਾ ਦੇਣ ਵਾਸਤੇ ਕਿਤੇ ਤਿਆਰ ਹੋਏ ਨੇ? ਕੋਈ ਗੱਲ ਹੋਈ ਹੈ ਤੁਹਾਡੀ ਅਧਿਕਾਰੀਆਂ ਨਾਲ?
ਅਜੇ ਸਾਨੂੰ ਕੁਝ ਨਹੀਂ ਇਹਦੇ ਬਾਰੇ ਦੱਸਿਆ, ਸਾਨੂੰ ਜਗ੍ਹਾ
ਸਾਨੂੰ ਕੋਈ ਨਹੀਂ, ਕੋਈ
ਹਲੇ
ਬਾਰੇ ਕੁਝ ਨਹੀਂ ਦੱਸ
ਦੱਸਿਆ ਨਹੀਂ।
ਪੱਕਾ ਕਨਫਰਮ ਨਹੀਂ ਕਿਹਾ ਵੀ ਇਹਨਾਂ ਨੇ ਕਿਹਾ ਜ਼ਰੂਰ
ਰਹੇ।
ਇਹ ਕਿੰਨੀਆਂ ਦੁਕਾਨਾਂ ਇੱਥੇ ਟੋਟਲ?
ਹੈ ਸਾਨੂੰ।
ਇੱਥੇ ਹੈਗੀਆਂ ਸਤਾਰਾਂ ਸਤਾਰਾਂ
ਸਾਰਾ
ਸੋਲਾਂ ਸਤਾਰਾਂ ਦੁਕਾਨਾਂ ਨੇ ਤੇ ਸਿਰਫ ਅਸੀਂ
ਦੁਕਾਨਾਂ ਹੈਗੀਆਂ।
ਵੀ ਹਰ ਇੱਕ ਦੁਕਾਨ ਤੋਂ ਚਾਰ ਚਾਰ ਜੁੜੇ ਜਾਂਦੇ ਨੇ ਲੋਕਾਂ ਦੇ।
ਦੁਕਾਨਾਂ ਅਸੀਂ ਸਿਰਫ ਅਸੀਂ ਤਾਂ ਨਹੀਂ ਹਜੇ ਚੱਕੀਆਂ ਵੀ ਸਾਨੂੰ ਹਜੇ ਜਗ੍ਹਾ ਨਹੀਂ ਦੱਸੀ ਇਹਨਾਂ ਨੇ ਵੀ ਤੁਸੀਂ ਫਲਾਣੀ ਜਗ੍ਹਾ ਤੁਸੀਂ ਜਾਣਾ ਹੈ।
ਦੋ ਦੋ ਢਾਈ ਦੋ ਢਾਈ ਸੌ ਬੰਦਾ ਰੋਟੀ ਖਾ ਰਿਹਾ।
ਸਾਨੂੰ ਜਗ੍ਹਾ ਤਾਂ ਦੱਸ ਦੇਣ ਤੇ ਅਸੀਂ ਆਪਣੀਆਂ ਦੁਕਾਨਾਂ ਲੈ ਕੇ ਉੱਥੇ ਅਸੀਂ ਆਪਣਾ ਚੱਲ ਜਾਈਏ।
ਕੀ ਲੱਗਦਾ ਤੁਹਾਨੂੰ, ਕਿਉਂ ਤੋੜੀਆਂ ਜਾ ਰਹੀਆਂ ਤੁਹਾਡੀਆਂ ਦੁਕਾਨਾਂ?
ਇਹਦੇ ਬਾਰੇ ਸਾਨੂੰ ਕੁਝ ਦੱਸ ਨਹੀਂ ਰਹੇ, ਸਾਨੂੰ ਕੋਈ ਸਾਨੂੰ ਨਹੀਂ ਦੱਸ ਰਹੇ, ਬਸ ਇਹੀ ਕਹਿ ਰਹੇ ਨੇ ਵੀ ਉੱਤੋਂ ਆਰਡਰ ਹੈ, ਗੌਰਮੈਂਟ ਦਾ ਆਰਡਰ ਹੈ ਤੇ ਅਸੀਂ ਸਾਨੂੰ ਤੇ।
ਸਾਨੂੰ ਕੋਈ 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 ਕਲੀਅਰ ਨਹੀਂ ਹੈ ਸਾਨੂੰ ਇਸ ਵਾਰ। ਤੋਂ ਪਹਿਲਾਂ ਤਾਂ ਸੀਓ ਮੈਡਮ ਨੂੰ ਮਿਲ ਕੇ ਆਏ ਹੋ?
ਹਾਂਜੀ, ਮਿਲ ਕੇ
ਹਾਂਜੀ।
ਹਾਂਜੀ, ਸੀਓ ਮੈਡਮ ਨੂੰ ਮਿਲਿਆ ਜੀ।
ਆਏ ਆ ਜੀ।
ਕੀ ਜਵਾਬ ਦਿੱਤਾ ਸੀ ਉਹ?
ਸੀਓ ਮੈਡਮ ਨੇ ਵੀ ਇਹੀ ਕਿਹਾ ਵੀ ਇਹ ਜਗ੍ਹਾ ਜਿਹੜੀ ਇਹ ਪਲੇਨ ਕਰਨੀ ਹੈ, ਵੀ ਇੱਥੇ ਕੋਈ ਵੀ ਮਤਲਬ ਇਹ ਸਰਵਿਸ ਸਟੇਸ਼ਨ ਰਹਿਣ ਨਹੀਂ ਦੇਣੇ, ਵੀ ਇਹ ਜਗ੍ਹਾ ਪਲੇਨ ਕਰਨੀ ਹੈ। ਤੇ
ਕਿੰਨ ਕਿਹੜੀ ਕਿਹੜੀ ਦੁਕਾਨਾਂ ਸੀਗੀਆਂ? ਤਾਂ ਸਾਰੇ ਸਰਵਿਸ ਸਟੇਸ਼ਨ ਹੀ ਸੀਗੇ।
ਸਾਰੇ ਸਰਵਿਸ ਸਟੇਸ਼ਨ
ਸਾਰੇ ਸਰਵਿਸ ਸਟੇਸ਼ਨ ਨੇ,
ਸਰਵਿਸ ਸਟੇਸ਼ਨ ਪਿੱਛੇ ਪੈਂਚਰਾਂ ਦੀ
ਪਿੱਛੇ ਪੈਂਚਰ ਨੇ,
ਵਿੱਚ ਕੋਈ ਪੈਂਚਰਾਂ ਵਾਲੇ ਵੀ ਨੇ,
ਮਕੈਨਿਕ ਹੈ।
ਮਕੈਨਿਕ ਹੈ।
ਵਿੱਚ ਆਪਣਾ ਟਾਇਰ ਪੈਂਚਰ ਵਾਲੇ ਵੀ ਨੇ, ਪੇਂਟਰ ਵੀ ਨੇ।
ਕਿੰਨੇ ਕੁ ਲੋਕ ਬੇਰੋਜ਼ਗਾਰ ਹੋ ਰਹੇ ਨੇ?
ਘੱਟੋ ਘੱਟ ਢਾਈ ਤਿੰਨ
ਢਾਈ ਸੌ ਤਿੰਨ ਸੌ
ਮੇਰਾ ਪਾਪਾ ਕਿੱਧਰ ਗਿਆ?
ਸੌ ਢਾਈ ਤਿੰਨ ਸੌ ਲੋਕ ਜਿਹੜੇ ਨੇ ਉਹ ਬੇਰੁਜ਼ਗਾਰ ਨੇ।
ਬੇਰੁਜ਼ਗਾਰ ਹੋ ਰਹੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਤੇ ਕਹਿੰਦੇ ਆ ਜੀ ਵੀ ਚਲੋ ਸਰਕਾਰ ਦਾ ਹੁਕਮ ਹੈ ਸਿਰ ਮੱਥੇ ਤੇ, ਵੀ ਸਾਨੂੰ ਕੀ ਹੈ ਵੀ ਇੱਥੋਂ ਹਟਾ ਕੇ ਸਾਨੂੰ ਜਿੱਥੇ ਵੀ ਹੈ ਸਾਨੂੰ ਪਹਿਲਾਂ ਜਗ੍ਹਾ ਦੱਸ ਦਿਓ ਤਾਂ ਜੋ ਅਸੀਂ ਆਪਣੇ ਖੋਖੇ ਰਿਮੂਵ ਕਰਕੇ ਇੱਦਾਂ ਹੀ ਉੱਥੇ ਲੈ ਜਾਈਏ। ਨਹੀਂ ਤੇ ਇੱਦਾਂ ਜਦੋਂ ਇੱਕ ਵਾਰੀ ਤੋੜ ਲਈਏ, ਤੋੜ ਦੇਣਗੇ ਤੇ ਫਿਰ ਬੜਾ ਔਖਾ ਹੋ ਜਾਂਦਾ ਵੀ ਇਹਨੂੰ ਦੁਬਾਰਾ ਜੋੜਨਾ।
ਹੁਣ ਇਹ ਆਰਾਮ ਨਾਲ ਚੱਕਣ ਵਾਸਤੇ ਕਹਿ ਰਹੇ ਨੇ ਜਾਂ ਤੋੜ ਰਹੇ ਨੇ? ਕੀ ਕਾਰਵਾਈ ਕਰ ਰਹੇ ਨੇ?
ਤੋੜਨ ਵਾਸਤੇ।
ਇਹ ਤੋੜਨ ਵਾਸਤੇ ਸਾਨੂੰ ਕਹਿ ਰਹੇ ਨੇ ਵੀ ਇਹ ਖੋਖੇ ਤੋੜੋ ਤੁਸੀਂ, ਪਰ ਅਸੀਂ ਰਿਕੁਐਸਟ ਕਰ ਰਹੇ ਹਾਂ ਇਹਨਾਂ ਨੂੰ ਵੀ ਸਾਡੀ ਸੁਣੋ, ਵੀ ਅਸੀਂ ਸਾਨੂੰ ਟਾਈਮ ਦਿਓ ਖੋਲ੍ਹਣ ਦਾ, ਸਾਨੂੰ ਜਗ੍ਹਾ ਦੱਸੋ, ਅਸੀਂ ਆਪਣਾ ਖੋਲ੍ਹ ਕੇ ਜਿੱਥੇ ਸਾਨੂੰ ਇਹ ਕਹਿੰਦੇ ਨੇ ਉੱਥੇ ਅਸੀਂ ਪਹੁੰਚ ਜਾਂਦੇ। ਅਸੀਂ ਤਾਂ ਕਿਰਾਇਆ ਦੇਣਾ ਜੀ, ਕਿਰਾਇਆ ਦੇ ਰਹੇ ਹਾਂ, ਪਿਛਲੇ ਤੀਹ ਸਾਲਾਂ ਤੋਂ ਲਗਾਤਾਰ ਕਿਰਾਇਆ ਦੇ ਰਹੇ ਹਾਂ। ਇਹਨਾਂ ਨੂੰ ਚਾਹੀਦਾ ਸੀ ਸਾਨੂੰ ਪਹਿਲਾਂ ਆ ਕੇ ਜਗ੍ਹਾ ਦੱਸ ਦਿੰਦੇ ਵੀ ਇੱਥੇ ਤੁਸੀਂ ਜਾਣਾ, ਨਿਸ਼ਾਨਦੇਹੀ ਕਰ ਦਿੰਦੇ ਸਾਨੂੰ, ਅਸੀਂ ਉੱਥੇ ਜਾ ਕੇ ਆਪਣੇ ਇਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਰੱਖ ਦੇਣੇ ਸੀ।